ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਇਸ ਜਗ੍ਹਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਜਗ੍ਹਾ ਲਈ ਸੀਗੀ ਮੋਹਰਾਂ ਚਿਣ ਕੇ ਦੀਵਾਨ ਟੋਡਰ ਮੱਲ ਜੀ ਨੇ। ਸੂਬਾ ਸਰਹੰਦ ਤੋਂ ਵੀ ਪਹੁੰਚੇ ਸੀਗੇ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਤੇ ਇਤਹਾਸ ਬਾਈ ਜੀ ਤੋਂ ਪੁੱਛਦੇ ਹਾਂ ਆਪਾਂ ਸਾਰਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਇਹ ਸਤਿ ਸ਼੍ਰੀ ਅਕਾਲ ਵੀਰੇ। ਇਹ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ। ਇਹ ਰਿਹਾਇਸ਼ ਸੀਗੀ। ਇਹਨੂੰ ਜਹਾਜ਼ ਹਵੇਲੀ ਵੀ, ਯਾਨੀ ਕਿ ਸਾਨੂੰ ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ।
24 ਨਵੰਬਰ ਦਿਨ ਸੋਮਵਾਰ ਸਾਲ 2025। ਆਪਾਂ ਸਵੇਰੇ 5 ਕੁ ਵਜੇ ਉੱਠ ਗਏ ਸੀਗੇ ਤੇ ਨਹਾ ਧੋ ਲਏ ਸੀਗੇ ਤੇ ਹੁਣ ਤਿਆਰ ਆ ਆਪਾਂ। ਤੇ ਅੱਜ ਸੀਗੇ ਲੁਧਿਆਣੇ ਆਪਾਂ ਤੇ ਆਪਣਾ ਡਰਾਈ ਫਰੂਟ ਸੇਵਾ ਪੂਰੀ ਹੋ ਰਹੀ ਆ, ਰੋਟੀ ਚਾਹ ਆ ਗਈ ਆ। ਚਾਹ ਪਾਣੀ ਛਕ ਕੇ ਚੱਲਦੇ ਆ ਇੱਥੋਂ। ਸਮਾਂ 7 ਕੁ ਵਜੇ ਦਾ ਦਿੱਤਾ ਸੀ ਗੈਰੀ ਬਾਈ ਨੇ, 7 ਆਪਾਂ ਨੂੰ ਇੱਥੇ ਵੱਜ ਗਏ ਵੀ 8 ਵਜੇ ਇਕੱਠੇ ਹੋਣਾ। ਪਹੁੰਚਦੇ ਆ, 14 ਕਿਲੋਮੀਟਰ ਦਾ ਹੋਊਗਾ, ਫਿਰ ਉੱਥੇ ਦੋਨੇ ਜਾਣੇ ਇਕੱਠੇ ਹੁੰਦੇ ਆ ਤੇ ਇਦੋਂ ਅੱਗੇ ਚੱਲਦੇ ਆ। ਅੱਜ ਦਾ ਸਫ਼ਰ ਆਪਣਾ ਹੋਊਗਾ ਚੰਡੀਗੜ੍ਹ ਵੱਲ ਦਾ। ਉੱਥੋਂ ਸਰਹੰਦ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਗੁਰੂ ਮਹਾਰਾਜ ਤੋਂ ਲੈ ਕੇ ਆਸਰਾ, ਇਦੋਂ ਅੱਗੇ ਸਫ਼ਰ ਸਟਾਰਟ ਕਰਦੇ ਆ। ਬਣੇ ਰਹੋ, ਜੁੜੇ ਰਹੋ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਵਲੌਗ ਦੇ ਵਿੱਚ। ਧੰਨਵਾਦ ਜੀ, ਫਿਰ ਬਣੇ ਰਹੋ ਅੱਜ ਦੇ ਦਿਨ ਦੇ ਨਾਲ, ਦਿਖਾਉਣੇ ਅੱਜ ਦਾ ਸਫ਼ਰ। ਸਮਾਂ ਹੋ ਗਿਆ 7:14 ਦਾ, ਦੂਜਾ ਦਿਨ ਸਟਾਰਟ ਹੋ ਗਿਆ ਆਪਣਾ। ਵਧੀਆ ਰੋਟੀ ਪਾਣੀ ਛਕ ਕੇ ਤੁਰ ਪਏ ਆ। ਪਹਿਲੇ ਪੈਡਲ ਵੱਜ ਗਏ ਆਪਣੇ ਪਰਮਾਤਮਾ ਦੀ ਕਿਰਪਾ ਦੇ ਨਾਲ। ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਜੀ ਕਰਿਓ ਕਿਰਪਾ। ਚੱਲਦੇ ਆ SPS hospital ਕੋਲੇ, ਜੋ ਇੱਥੋਂ ਹੈਗਾ 14 ਕਿਲੋਮੀਟਰ। ਨਿਬੇੜਦੇ ਆ ਬਾਹਰ ਸ਼ਹਿਰ ਦੀ, ਥੋੜ੍ਹਾ ਜਿਹਾ ਟਾਈਮ ਤਾਂ ਲੱਗ ਜਾਂਦਾ। ਬਾਕੀ ਹਜੇ ਸਦਿਆਂ ਸ਼ਾਇਦ ਨਾ ਹੋਵੇ ਟ੍ਰੈਫਿਕ। ਮੌਸਮ ਠੰਡਾ ਪੂਰਾ, ਆਨੰਦ ਵੀ ਆ ਰਿਹਾ। ਸੂਰਜ ਦੇਵਤਾ ਵੀ ਆ ਚੁੱਕੇ ਨੇ। ਘੰਟੇ 20 ਮਿੰਟ ਦੇ ਵਿੱਚ ਆਪਾਂ 40 ਕਿਲੋਮੀਟਰ ਆ ਗਏ ਸੀਗੇ। ਬਾਈ ਮਿਲਿਆ ਆਪਾਂ ਨੂੰ, ਸੇਬ ਕੇਲੇ ਦਵਾਏ ਬਾਈ ਨੇ। ਹੋਰ ਬਾਈ ਠੀਕ ਠਾਕ ਹੋ ਜੀ?
ਬਸ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ।
ਇਸ ਟਾਈਮ 11:45 ਦਾ ਹੋ ਗਿਆ। 3 ਘੰਟੇ 40 ਮਿੰਟ ਦੇ ਵਿੱਚ ਆਪਾਂ 62 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਪਹੁੰਚਣ ਵਾਲੇ ਹੈਗੇ ਆਪਾਂ ਫਤਿਹਗੜ੍ਹ ਸਾਹਿਬ, ਇੱਥੋਂ ਰਹਿ ਗਿਆ 8-9 ਕਿਲੋਮੀਟਰ ਦੂਰ। ਚੱਲ ਕੇ ਕਰਦੇ ਆ ਦਰਸ਼ਨ ਉੱਥੇ। ਰਾਹ ਦੇ ਵਿੱਚ ਆਪਾਂ ਕੇਲੇ ਕੂਲੇ ਖਾ ਲਏ ਸੀਗੇ, ਵੈਸੇ ਤਾਂ ਭੁੱਖ ਲੱਗਿਆ ਹੀ ਹੁਣ, ਤੇ ਉੱਥੇ ਪ੍ਰਸ਼ਾਦਾ ਛਕਦੇ ਆ, ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ।
ਕਰਦੇ ਆ ਤੁਹਾਡੇ ਨਾਲ ਇਤਿਹਾਸ ਸਾਂਝਾ, ਬਣੇ ਰਹੋ। ਇਹ ਬਾਈ ਕੋਲੇ ਤੇ ਇੱਧਰ ਬਾਈ, ਕੀ ਹਾਲ ਚਾਲ ਨੇ ਜੀ?
ਠੀਕ ਹੈ ਵੀਰੇ, ਵਧੀਆ।
ਬਾਈ ਦਾ ਨਾਮ ਵੀ ਗੁਰਵਿੰਦਰ ਸਿੰਘ ਤੇ ਆਹ ਬਾਈ ਦਾ ਨਾਮ ਵੀ ਗੁਰਵਿੰਦਰ ਸਿੰਘ ਗੈਰੀ। ਇਹ ਆਪਣਾ ਸਾਥੀ ਆ ਸਫ਼ਰ ਦਾ ਤੇ ਆਪਣਾ ਨਾਮ ਵੀ ਗੁਰਵਿੰਦਰ।
ਮੈਂ ਪਿਛਲੀ ਵਾਰ ਵੀਰ ਨੂੰ ਦੱਸਿਆ ਸੀਗਾ।
ਅੱਛਾ।
ਸਾਡਾ ਨਾ ਗੁਰਵਿੰਦਰ ਗੁਰਵਿੰਦਰ ਚ ਯਾਨੀ ਕਿ ਕਾਲਜ ਟਾਈਮ ਕਲਾਸ ਚ ਪਤਾ ਨਹੀਂ ਸੀ ਲੱਗਦਾ ਹੁੰਦਾ।
ਅੱਛਾ।
ਤੇ ਹਾਂ, ਇਕੱਠੇ ਪੜ੍ਹੇ ਵੀਰੇ।
ਇਕੱਠੇ ਪੜ੍ਹੇ ਤੁਸੀਂ? ਠੀਕ ਹੈ ਬਾਈ।
ਤੇ ਸਾਡਾ ਰੋਲ ਨੰਬਰਾਂ ਤੋਂ ਪਛਾਣ ਹੁੰਦੀ ਹੁੰਦੀ ਸੀਗੀ।
ਠੀਕ ਹੈ, ਠੀਕ ਹੈ। ਤੁਹਾਡਾ ਨਾਮ W ਨਾਲ ਹੈ ਕਿ V ਨਾਲ ਹੈ? V ਨਾਲ ਕਿ W?
W ਨਾਲ।
ਮੇਰਾ ਵੀ W।
ਮੇਰਾ ਵੀ W ਹੀ ਆ।
ਹਾਂ, ਫੇਰ ਤਾਂ ਜਮਾਂ ਹੀ ਸੇਮ ਹੋ ਗਿਆ।
ਫਿਰ ਅਸੀਂ ਰੋਲ ਨੰਬਰ ਤੋਂ ਪਛਾਣ ਰੱਖੀ ਸੀਗੀ।
ਠੀਕ ਹੈ।
ਕੁਛ ਤਾਂ ਸਾਡਾ ਏਰੀਆ ਵੀ ਉਧਰਲਾ ਖੇੜੇ ਵਾਲਾ ਅਹਿਮਦਗੜ੍ਹ ਇਕੱਠਾ ਹੀ ਸੀਗਾ। ਮੈਂ ਉਹਦਾ ਰਿਹਾਇਸ਼ ਤਾਂ ਮੇਰੀ ਉਰੀ ਸੀਗੀ ਤੇ ਗਰੁੱਪ ਸਾਡਾ ਉਧਰਲਾ ਹੀ ਹੁੰਦਾ ਸੀਗਾ, ਲੁਧਿਆਣੇ ਸਾਈਡ ਦਾ ਹੀ।
ਗਰੁੱਪ ਜਿਹਾ ਹੁੰਦਾ ਸੀ।
ਅੱਛਾ ਜੀ, ਠੀਕ ਹੈ।
ਰੋਲ ਨੰਬਰਾਂ ਤੋਂ ਪਛਾਣ ਹੁੰਦੀ ਸਾਡੀ।
ਹੋਰ?
22 ਰੋਲ ਨੰਬਰ, 50 ਰੋਲ।
ਘਰ ਪਰਿਵਾਰ ਵਧੀਆ ਬਾਈ?
ਸਾਰੇ ਵਧੀਆ ਵੀਰੇ।
ਚਲੋ ਵਧੀਆ ਜੀ। ਚਾਹ ਪਾਣੀ ਪੀ ਕੇ ਆਪਾਂ ਆ ਗਏ ਸੀਗੇ ਕੋਠੇ ਤੇ, ਤੇ ਸਾਹਮਣੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੇ ਇੱਧਰਲੇ ਪਾਸੇ ਬੁਰਜ ਬਣੇ ਹੋਏ ਆ, ਉਦੋਂ ਦੇ ਬੜੇ ਪੁਰਾਣੇ ਆ, ਦੇਖ ਸਕਦੇ ਹੋ, ਇੱਕ ਸਾਹਮਣੇ ਇੱਧਰ, ਇੱਕ ਉਹ ਸਾਹਮਣੇ। ਤੇ ਚੱਲਦੇ ਆ ਹੁਣ ਇਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੇ ਹਵੇਲੀ ਜਿਹੜੀ ਹੈਗੀ ਆ ਟੋਡਰਮੱਲ ਜੀ ਦੀ, ਉਹ ਸਾਹਮਣੇ ਇੱਧਰਲੀ ਸਾਈਡ ਆ। ਚੱਲਦੇ ਆ ਤੇ ਕਰਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਤੁਹਾਨੂੰ ਕਰਾਉਣੇ ਆ। ਪਹੁੰਚੇ ਸੀਗੇ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਤੇ ਇਤਿਹਾਸ ਬਾਈ ਜੀ ਤੋਂ ਪੁੱਛਦੇ ਆ ਆਪਾਂ ਸਾਰਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਇਹ ਸਤਿ ਸ਼੍ਰੀ ਅਕਾਲ ਵੀਰੇ। ਇਹ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ। ਇਹ ਰਿਹਾਇਸ਼ ਸੀਗੀ। ਇਹਨੂੰ ਜਹਾਜ਼ ਹਵੇਲੀ ਵੀ, ਯਾਨੀ ਕਿ ਸਾਨੂੰ ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ ਜਹਾਜ਼ ਹਵੇਲੀ ਇਹਨੂੰ ਤਾਂ ਬੋਲਿਆ ਜਾਂਦਾ, ਟੋਡਰ ਮੱਲ ਜੀ ਦਾ ਨਾ ਜਹਾਜ਼ਾਂ ਦਾ, ਸਮੁੰਦਰੀ ਜਹਾਜ਼ਾਂ ਦਾ ਕੰਮ ਸੀਗਾ।
ਅੱਛਾ ਜੀ।
ਤੇ ਸਮੁੰਦਰੀ ਜਹਾਜ਼ ਦੇ ਨਕਸ਼ੇ ਦੇ ਹਿਸਾਬ ਨਾਲ ਬਣੀ ਹੋਈ ਸੀਗੀ।
ਠੀਕ ਹੈ ਬਾਈ।
ਇਹਨੂੰ ਤਾਂ ਜਹਾਜ਼ ਹਵੇਲੀ ਤਾਂ ਬੋਲਿਆ ਜਾਂਦਾ।
ਠੀਕ ਹੈ ਬਾਈ।
ਇਹਦੀਆਂ ਹੇਠਾਂ ਨੂੰ ਵੀ ਕਹਿ ਲਓ ਵੀ ਦੋ ਤਿੰਨ ਮੰਜ਼ਿਲਾਂ ਬਣੀਆਂ ਹੋਈਆਂ ਸੀਗੀਆਂ।
ਅੱਛਾ ਜੀ।
ਸਮੇਂ ਦੇ ਹਿਸਾਬ ਨਾਲ ਜਿਵੇਂ ਹੁਣ ਇਹਦੀ ਸੰਭਾਲ ਨਹੀਂ ਸੀ ਕਰੀ ਗਈ, ਤਾਂ ਉਹ ਵਿੱਚੇ ਮਿੱਟੀ 'ਚ ਉਹ ਹੋ ਗਈਆਂ ਖਤਮ। ਚਲੋ ਹੁਣ ਵੀ ਬਹੁਤ ਵਧੀਆ ਇਹਦਾ ਵੀ ਦੁਬਾਰੇ ਇਹਦਾ ਕੰਮ ਸਾਂਭ ਸੰਭਾਲ ਦਾ ਕੰਮ ਚੱਲ ਪਿਆ, ਸੰਭਾਲੀ ਜਾਊਗੀ ਆਪਣੀ ਵਿਰਾਸਤ ਆ।
ਬਿਲਕੁਲ, ਹਾਂਜੀ।
ਹਨਾ, ਤੇ ਜੇ ਆਪਾਂ ਇਹਨੂੰ ਅੰਦਰੋਂ ਦੇਖੀਏ ਤਾਂ ਹੁਣ ਸਾਡਾ ਤਾਂ ਚਲੋ ਘਰ ਜਿਵੇਂ ਨਜ਼ਦੀਕ ਆ, ਤੇ ਸਾਨੂੰ ਜੇ ਆਪਾਂ ਇਹਨੂੰ ਅੰਦਰੋਂ ਦੇਖਦੇ ਆ ਨਾ, ਤਾਂ ਹੈਰਾਨਗੀ ਹੁੰਦੀ ਆ ਵੀ ਇੰਨਾ ਦਿਮਾਗ ਸੀਗਾ ਬਣਾਉਣੇ ਵਾਲਿਆਂ ਦਾ, ਬਿਨਾਂ ਲੈਂਟਰ ਤੋਂ।
ਹਾਂਜੀ,
ਵੀ ਇਹ ਸਾਰਾ ਇਹਦਾ ਬਣਾਇਆ ਹੋਇਆ।
ਅੱਛਾ, ਕੋਈ ਲੈਂਟਰ ਨਹੀਂ ਇੱਥੇ?
ਕੋਈ ਲੈਂਟਰ ਨਹੀਂ ਵੀਰੇ, ਚੂਨੇ ਦੀਆਂ ਇੱਟਾਂ ਨਾਲ ਹੀ ਬਣਾਈ ਹੋਈ ਆ ਸਾਰੀ ਇਹ।
ਤੇ ਆ ਜਿਹੜੀਆਂ ਸਾਹਮਣੇ ਇੱਟਾਂ, ਇਹ ਇਸੇ ਚ ਨਿਕਲੀਆਂ ਬਈ?
ਤੇ ਇੱਟਾਂ ਨਹੀਂ, ਇਹ ਇੱਟਾਂ ਵੀ ਜੀ ਇਹਨਾਂ ਨੇ ਹੁਣ ਲਈਆਂ ਹੋਈਆਂ ਨੇ ਬਣਾਉਣ ਵਾਸਤੇ।
ਅੱਛਾ, ਪੁਰਾਣੀਆਂ ਕਿਤੋਂ ਖਰੀਦੀਆਂ?
ਪੁਰਾਣੀਆਂ ਖਰੀਦੀਆਂ ਨੇ, ਕਿਉਂਕਿ ਉਹ ਸਰਹੰਦ 'ਚ ਬਹੁਤ ਮਿਲ ਜਾਂਦੀਆਂ ਨੇ ਪੁਰਾਣੀਆਂ ਇਮਾਰਤਾਂ, ਜਿਵੇਂ ਹੁਣ ਲੋਕ ਢਾਈ ਜਾਂਦੇ ਨੇ, ਉੱਥੋਂ ਮਿਲੀ ਜਾਂਦੀਆਂ ਨੇ ਇਹਨਾਂ ਦੀਆਂ।
ਅੱਛਾ।
ਤੇ ਜਿਵੇਂ ਤੁਸੀਂ ਦੇਖੋ ਨਾ, ਪਾਣੀ ਦੇ ਪ੍ਰਬੰਧ ਲਈ ਸਾਰਾ ਕੁਝ ਬਣਾਇਆ ਹੋਇਆ ਅੰਦਰ, ਉਦਾਂ ਹੀ ਛੋਟੇ ਛੋਟੇ ਜਿਵੇਂ ਹੁਣ ਆਪਾਂ ਬਣਾਉਂਦੇ ਆ, ਕਿਚਨ ਬਣਾਉਂਦੇ ਆ, ਉਸੇ ਹਿਸਾਬ ਨਾਲ ਨੌਕਰਾਂ ਲਈ ਕਮਰਾ। ਤੇ ਇਹਨਾਂ ਨੂੰ ਦੀਵਾਨ, ਤਾਂ ਦੀਵਾਨ ਦੀ ਉਪਾਧੀ ਮਿਲੀ ਹੋਈ ਸੀਗੀ ਇਹਨਾਂ ਨੂੰ। ਇਹਨਾਂ ਕੋਲ ਇੰਨੀ ਕੁ ਦੌਲਤ ਸੀਗੀ।
ਅੱਛਾ ਜੀ। ਹਾਂਜੀ।
ਤੇ ਇਤਿਹਾਸ ਦੱਸਦਾ ਵੀ ਇਹਨਾਂ ਨੇ ਆਪਣੀ ਦੌਲਤ ਜਿਵੇਂ ਜੋ ਵੀ ਇਹਨਾਂ ਕੋਲ ਸੀਗੀ, ਗੁਰੂ ਤੇਗ ਬਹਾਦਰ ਜੀ ਕੋਲੇ ਭੇਟ ਕਰਨੀ ਚਾਹੀ ਸੀਗੀ।
ਠੀਕ ਹੈ ਜੀ।
ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀਗਾ ਵੀ ਤੁਸੀਂ ਇਹ ਮਾਇਆ ਸੰਭਾਲ ਕੇ ਰੱਖੋ, ਵੀ ਇਹਦੀ ਲੋੜ ਪਊਗੀ ਆਪਾਂ ਨੂੰ।
ਹਾਂਜੀ।
ਤੇ ਫਿਰ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ ਤਾਂ ਉਹਨਾਂ ਨੂੰ ਜਗ੍ਹਾ ਨਹੀਂ ਸੀ ਮਿਲ ਰਹੀ।
ਹਾਂਜੀ। ਹਾਂਜੀ।
ਤੇ ਇਹਨਾਂ ਨੇ ਫਿਰ ਉਹ ਜਿਹੜੀ ਦੌਲਤ ਸੰਭਾਲ ਕੇ ਰੱਖੀ ਹੋਈ ਸੀਗੀ, ਫਿਰ ਉਹ ਮੋਹਰਾਂ ਪਹਿਲਾਂ ਚਿਣ ਕੇ, ਜਦੋਂ ਇਹਨਾਂ ਨੇ ਜਗ੍ਹਾ ਮੰਗੀ ਤਾਂ ਦੀਵਾਨ ਆਪਣੇ ਉਰੇ ਸੂਬਾ ਸਰਹੰਦ ਨੇ ਕਿਹਾ ਸੀਗਾ ਵੀ ਜਿੰਨੀ ਜਗ੍ਹਾ ਲੈਣੀ ਆ ਉਨੀਆਂ ਮੋਹਰਾਂ ਚਿਣ ਕੇ ਜਗ੍ਹਾ ਲੈ ਲਓ ਸੋਨੇ ਦੀਆਂ।
ਹਾਂਜੀ। ਹਾਂਜੀ।
ਇਹਨਾਂ ਨੇ ਉਹ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਵੀ ਦੌਲਤ ਸੰਭਾਲ ਕੇ ਰੱਖਿਓ, ਵੀ ਉਹ ਕਿਤੇ ਲੋੜ ਪਊਗੀ, ਉੱਥੇ ਲੋੜ ਪਈ ਫਿਰ ਉਹ ਦੌਲਤ ਦੀ।
ਹਾਂਜੀ।
ਫਿਰ ਪਹਿਲਾਂ ਤਾਂ ਉਹ ਕਹਿੰਦਾ ਸੀ ਵੀ ਚਿਣ ਕੇ ਜਿੰਨੀ ਜਗ੍ਹਾ ਲੈਣੀ ਆ, ਫਿਰ ਉਹ ਕਹਿੰਦਾ ਵੀ ਨਹੀਂ, ਮੋਹਰਾਂ ਖੜੀਆਂ ਕਰਕੇ ਜਗ੍ਹਾ ਦਊਂਗਾ।
ਬੜੇ ਹਨਾ ਉਹ ਸੀਗੇ।
ਹਾਂ, ਤੇ ਜਿੰਨੀ ਜਗ੍ਹਾ 'ਚ ਮੋਹਰਾਂ ਖੜੀਆਂ ਕਰੀਆਂ ਸੋਨੇ ਦੀਆਂ, ਉਨੀ ਜਗ੍ਹਾ ਉਹਨੇ ਦਿੱਤੀ।
ਦੇਖ ਲਓ ਕਿੰਨੀਆਂ ਮੋਹਰਾਂ ਹੋਣਗੀਆਂ ਨਾ।
ਕਿੰਨੀਆਂ ਮੋਹਰਾਂ ਤੁਸੀਂ ਲਾ ਲਓ ਵੀ ਦੁਨੀਆ ਦੀ, ਆਪਾਂ ਕਹਿ ਲਓ ਵੀ ਦੁਨੀਆ ਦੀ ਹੁਣ ਤੱਕ, ਕਹਿਣ ਤਾਂ ਚਲੋ ਕੋਈ ਉਹ ਨਹੀਂ, ਦੁਨੀਆ ਦੀ ਹੁਣ ਤੱਕ ਦੀ ਸਭ ਤੋਂ ਮਹਿੰਗੀ ਜਗ੍ਹਾ ਸਾਡੇ ਗੁਰਦੁਆਰਾ ਜੋਤੀ ਸਰੂਪ ਸਾਹਿਬ।
ਉਹ ਵੀ ਇੱਥੇ ਹੀ ਬਣੀ ਹੋਈ ਹੈ ਜੀ? ਠੀਕ ਹੈ ਜੀ।
ਹਾਂ, ਜਿੰਨੀ ਜਗ੍ਹਾ ਇਹਨਾਂ ਨੇ ਬਣੀ ਸੀਗੀ ਉਹ, ਤੁਸੀਂ ਹਿਸਾਬ ਲਾ ਲਓ ਵੀ ਸੋਨੇ ਦੀ ਮੋਹਰ ਖੜੀ ਕਰਕੇ ਜਗ੍ਹਾ ਲੈਣੀ, ਤੁਸੀਂ ਉੱਥੇ ਦਰਸ਼ਨ ਕਰਿਓ।
ਹਾਂਜੀ।
ਤੇ ਸੋਨੇ ਦੀ ਮੋਹਰ ਖੜੀਆਂ ਕਰਕੇ ਜਿੰਨੀ ਜਗ੍ਹਾ ਜਾਣੀ ਇਹਨਾਂ ਨੇ ਉਹਨਾਂ ਨੇ ਲੈਣੀ ਸੀ, ਉਨੀਆਂ ਮੋਹਰਾਂ ਖੜੀਆਂ ਕਰੀਆਂ ਤਾਂ ਉਹਨਾਂ ਨੇ ਸੰਸਕਾਰ ਲਈ ਜਗ੍ਹਾ ਦਿੱਤੀ।
ਮਤਲਬ ਬਹੁਤ
ਇਹ ਬਹੁਤ ਅਮੀਰ ਸੀਗੇ, ਸਤਿਕਾਰਯੋਗ ਸ਼ਖਸੀਅਤ ਆ ਇਹਨਾਂ ਦੀ, ਤਾਂ ਵੀ ਇੰਨੀ ਕੁ ਆਪਾਂ ਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਸੀ ਵੀ ਆਪਾਂ ਇਹਨਾਂ ਦਾ ਤਾਂ ਦੇਣਾ ਦੇ ਨਹੀਂ ਸਕਦੇ।
ਸਤਿਕਾਰਯੋਗ ਸ਼ਖਸੀਅਤ ਸੀ। ਬਾਬਾ ਬਹੁਤ ਲੇਟ ਹੋ ਗਏ ਮਤਲਬ ਸੰਭਾਲ ਕਰਨ ਦੇ ਵਿੱਚ।
ਬਹੁਤ ਬਹੁਤ ਜ਼ਿਆਦਾ ਲੇਟ ਹੋ ਗਏ।
ਹੁਣ ਸੰਸਥਾ ਵੱਲੋਂ ਕਿਸੇ ਵੱਲੋਂ ਸੰਭਾਲ ਰਹੇ ਬਈ?
ਹਾਂ, ਇਹ ਹੁਣ ਸੰਸਥਾ ਉਹ ਤਾਂ ਪੁਰਾਤਨ ਵਿਭਾਗ ਦੇ ਉਹਦੇ ਨਾਲ ਦੇਖ ਰੇਖ 'ਚ ਇਹਦਾ ਕੰਮ ਚੱਲ ਰਿਹਾ। ਸੰਗਰੂਰ ਦੇ ਨੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ, ਉਹ ਇਹਦੀ ਸਾਂਭ ਸੰਭਾਲ ਕਰ ਰਹੇ ਆ।
ਅੱਛਾ ਜੀ। ਮੋਹਰਾਂ ਉਸ ਤਰ੍ਹਾਂ ਜਿਵੇਂ ਉਹ ਫੋਟੋ ਦੇ ਵਿੱਚ ਹਨਾ ਦਿਖਾ ਰਹੇ ਆ, ਉਸੇ ਤਰ੍ਹਾਂ ਮਤਲਬ ਜਿਵੇਂ ਚਿਣੀਆਂ ਸੀ ਹਨਾ।
ਹਾਂ, ਉਹ ਉਸ ਤਰ੍ਹਾਂ। ਹਾਂ, ਉਹ ਇਹਦੇ ਪੁਰਾਣੀ ਫੋਟੋ ਆ, ਸ਼ਾਇਦ ਉਹ 1930 ਦੀ ਜਾਂ ਭਾਈ ਧੰਨਾ ਜੀ ਨੇ ਖਿੱਚੀ ਹੋਈ ਆ ਸ਼ਾਇਦ, ਮੈਨੂੰ ਪੱਕਾ ਤਾਂ ਨਹੀਂ ਪਤਾ। ਉਹ ਇੰਨੀ ਖੜੀ ਸੀਗੀ ਪਹਿਲਾਂ ਇਹ।
ਅੱਛਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਸੀ ਉਦੋਂ?
ਸਰਪ੍ਰਸਤ, ਹਾਂ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਸੀਗੀ। ਹੁਣ ਵੀ ਯਾਨੀ ਕਿ ਉਹਨਾਂ ਦੀ ਵੀ ਦੇਖ ਰੇਖ ਦੇ ਨਾਲ ਹੀ ਚੱਲ ਰਿਹਾ ਇਹ।
ਠੀਕ ਹੈ ਜੀ।
ਤੇ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਵਾਸਤੇ, ਸ਼ੁਕਰੀਆ ਜੀ।
ਕੋਈ ਚੀਜ਼ ਨਹੀਂ ਬਣਾਉਣੀ, ਜਿੱਦਾਂ ਇਹਦਾ ਪੁਰਾਣਾ ਨਕਸ਼ਾ ਸੀਗਾ, ਜੋ ਵੀ ਇਹਨਾਂ ਕੋਲ ਜਿਵੇਂ ਫੋਟੋਆਂ 'ਚ ਪਿਆ ਜਾਂ ਆਪਾਂ ਨੂੰ ਪਤਾ ਲੱਗਦਾ ਵੀ ਉਰੇ ਇਹ ਚੀਜ਼ ਬਣੀ ਹੋਊਗੀ, ਉਸੇ ਤਰ੍ਹਾਂ ਸਾਰਾ ਕੁਝ ਸੈੱਟ ਕਰਨਗੇ ਇਹ।
ਉਸੇ ਤਰ੍ਹਾਂ ਸੈੱਟ ਕਰਕੇ
ਆਪਣੇ ਕੋਲੋਂ ਇਹਨਾਂ ਨੇ ਕੋਈ ਚੀਜ਼ ਨਹੀਂ ਬਣਾ ਸਕਦੇ। ਪਹਿਲਾਂ ਉਰੇ ਸ਼੍ਰੋਮਣੀ ਕਮੇਟੀ ਨੇ ਮੂਹਰੇ ਡਿਊਟੀ ਬਣਾਉਣੀ ਚਾਹੀ ਸੀ, ਉਰੇ ਕਮਰੇ ਪਾਤੇ ਸੀਗੇ।
ਅੱਛਾ ਜੀ। ਅੱਛਾ ਜੀ।
ਤੇ ਉਹ ਵੀ ਹੁਣ ਇਹਨਾਂ ਨੇ ਢਾਹ ਤੇ ਵੀ ਇਹਦੀ ਆਪਾਂ ਪੁਰਾਤਨ ਦਿੱਖ ਰੱਖਣੀ ਆ। ਇਹ ਬਹੁਤ ਵਧੀਆ ਉਪਰਾਲਾ ਹੈ।
ਬਹੁਤ ਵਧੀਆ, ਇਹ ਚੀਜ਼ਾਂ ਨਾ ਮਤਲਬ ਖਤਮ ਨਹੀਂ ਕਰਨੀਆਂ ਚਾਹੀਦੀਆਂ, ਹਨਾ ਜੀ।
ਇਹ ਚੀਜ਼ ਬਹੁਤ ਜ਼ਰੂਰੀ ਆ। ਹਾਂ, ਇਹ ਚੀਜ਼ਾਂ ਨੂੰ ਖਤਮ ਨਹੀਂ ਕਰਨਾ ਚਾਹੀਦਾ।
ਜਿਵੇਂ ਹੁਣ ਇੱਥੋਂ ਤੀਕਰ ਸੀਗੀ ਹਨਾ, ਵੀ ਆਹ ਸਾਰਾ ਇੱਥੋਂ ਢਹਿ ਚੁੱਕਿਆ ਨਾ।
ਆਹ ਬਿਲਕੁਲ ਸਾਰਾ ਸੀਗਾ। ਇੱਕ ਏਦਾਂ ਪੁਰਾਣਾ ਇਹਨਾਂ ਦੀ ਪੁਰਾਣੀ ਖਾਲ ਨਿਕਲੀ ਆ ਪਾਣੀ ਵਾਸਤੇ, ਸ਼ਾਇਦ ਕਾਫੀ ਦੂਰ ਖੂਹ ਹੋਵੇ।
ਅੱਛਾ, ਇੱਥੋਂ ਹੀ ਨਿਕਲੀ ਹੈ?
ਹਾਂ, ਇੱਥੋਂ ਵਿੱਚ ਦੀ ਖਾਲ ਆ।
ਉਹ ਪਰਲੀ ਜਗ੍ਹਾ ਵੀ, ਉਹ ਵੀ ਇੱਥੋਂ ਦੀ ਸੀ, ਉਹਦੀ ਤੱਕ ਸੀ ਇਹ ਪਹਿਲਾਂ?
ਹਾਂਜੀ, ਹਾਂ। ਜਗ੍ਹਾ ਤਾਂ ਹੁਣ ਪਤਾ ਨਹੀਂ ਇਹਨਾਂ ਦੀ ਕਿੰਨੀ ਸੀਗੀ, ਸਮੇਂ ਦੇ ਹਿਸਾਬ ਨਾਲ ਹੁਣ ਥੋੜੀ ਜਗ੍ਹਾ ਰਹਿ ਗਈ।
ਹਾਂਜੀ।
ਤੇ ਆ ਇਹਨਾਂ ਨੇ ਹੁਣ ਮੁੱਲ ਲੈ ਲਈ ਸਾਰੀ ਜਗ੍ਹਾ, ਮੁੱਲ ਲੈ ਕੇ ਬਣਾ ਰਹੇ ਨੇ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਆ ਦੇਖੋ ਤੁਸੀਂ, ਨੀਵੀਂ ਇਦੋਂ ਹੇਠਾਂ ਦੋ ਮੰਜ਼ਲਾਂ ਹੇਠਾਂ ਹੋਰ ਨੇ।
ਅੱਛਾ, ਇਸ ਤੋਂ ਹੇਠਾਂ, ਠੀਕ ਆ, ਅੰਦਰ ਜਾ ਕੇ ਮਤਲਬ ਉੱਥੇ।
ਹਾਂ, ਅੰਦਰ ਜਾ ਕੇ ਹੇਠਾਂ ਦੋ ਮੰਜ਼ਲਾਂ ਹੈਗੀਆਂ ਨੇ।
ਠੀਕ ਹੈ ਜੀ, ਠੀਕ ਹੈ। ਆ ਵੀ ਇਹਦੇ ਥੱਲੇ ਵੀ ਹੋਊਗਾ ਨਾ।
ਜਿੰਨੀ ਕੁ ਇਹਨਾਂ ਨੇ ਖੁਦਾਈ ਕਰੀ ਉਨੀ ਕੁ ਖੁਦਾਈ ਕਰ ਲਈ ਇਹਨਾਂ ਨੇ।
ਦੇਖਣ ਨੂੰ ਆਪਾਂ ਨੂੰ ਮਤਲਬ ਲੱਗਦਾ ਵੀ ਇੰਨੀ ਕੁ ਹੋਊਗੀ ਜਿੰਨੀ ਉੱਪਰ ਹੈ ਨਾ।
ਵੀ ਇੰਨੀ ਕੁ ਹੋਊਗੀ, ਹਾਂ, ਹੇਠਾਂ ਨੂੰ ਬਹੁਤ ਉਹ ਆ ਇਹ। ਉਹ ਪਾਣੀ ਵਾਲਾ ਸਿਸਟਮ ਬਣਾਇਆ ਹੋਇਆ ਪੁਰਾਣਾ।
ਅੱਛਾ, ਉਹ ਪੁਰਾਣਾ, ਠੀਕ ਆ।
ਹਾਂ, ਤਲਾਬ ਵਾਂਗੂ ਪਾਣੀ ਸੰਭਾਲ ਸਟੋਰੇਜ ਦਾ। ਪਿੱਛੇ ਰਸੋਈ ਘਰ ਵੱਖਰਾ ਏ, ਨੌਕਰ ਦਾ ਘਰ ਵੱਖਰਾ ਏ, ਕਮਰਾ।
ਜੇ ਦੇਖਿਆ ਜਾਵੇ ਉਸ ਟਾਈਮ ਕਿੰਨਾ ਪੈਸਾ ਲੱਗਿਆ ਹੋਊਗਾ ਨਾ ਇਹਦੇ ਤੇ।
ਬਹੁਤ ਪੈਸਾ ਲੱਗਿਆ ਹੋਊਗਾ ਵੀਰ ਜੀ। ਚਲੋ ਪੈਸੇ ਵਾਲੇ ਸੀਗੇ, ਵਧੀਆ ਉਹਨਾਂ ਦਾ ਕੰਮ ਕਾਰੋਬਾਰ ਸੀ, ਉਹਨਾਂ ਨੂੰ ਦੀਵਾਨ ਦੀ ਉਪਾਧੀ ਮਿਲੀ ਹੋਈ ਸੀਗੀ, ਦੀਵਾਨ ਟੋਡਰ ਮੱਲ ਜੀ ਬੋਲਦੇ ਨੇ।
ਹਾਂਜੀ।
ਪਿੰਡ ਤਾਂ ਸ਼ਾਇਦ ਉਹਨਾਂ ਦਾ ਇੱਧਰ ਭਵਾਨੀਗੜ੍ਹ ਕੋਲ ਕਾਕੜਾ ਪਿੰਡ ਆ।
ਠੀਕ ਆ, ਉਹ ਇੱਥੇ ਰਹਿੰਦੇ ਸੀਗੇ ਮਤਲਬ?
ਹਾਂ ਜੀ, ਉਹ ਰਿਹਾਇਸ਼ ਉਰੇ ਸੀਗੀ ਉਹਨਾਂ ਦੀ।
ਠੀਕ ਆ। ਤੇ ਬਾਕੀ ਬਈ ਤੁਸੀਂ ਦੇਖ ਸਕਦੇ ਹੋ ਸਾਹਮਣੇ ਕੰਮ ਚੱਲ ਰਿਹਾ, ਬਿਲਕੁਲ ਉਦਾਂ ਹੀ ਜਿਵੇਂ ਕੰਧਾਂ ਸੀਗੀਆਂ ਉਵੇਂ ਹੀ ਕਰ ਰਹੇ ਆ ਤੇ ਸੇਮ ਇੱਟ ਮੰਗਾਈ ਗਈ ਆ, ਮਿਸਤਰੀ ਲੱਗੇ ਹੋਏ ਆ। ਤੇ ਇਹ ਮਿਸਤਰੀ ਵੀ ਬਈ ਦੂਰੋਂ ਹੀ ਹੋਣਗੇ ਕਿਤੋਂ?
ਹਾਂ ਵੀਰ ਜੀ, ਇਹ ਦੂਰੋਂ ਹੀ ਨੇ। ਜਿਵੇਂ ਹੁਣ ਉਹ ਤੁਸੀਂ ਉਹ ਲੱਗੇ ਹੋਇਆ ਬੋਰਡ, ਇਹਨਾਂ ਨੇ ਉਦਾਂ ਹੀ ਜਿਵੇਂ ਪੁਰਾਣੇ ਸਮੇਂ 'ਚ ਨਾ ਇੱਟਾਂ ਨੂੰ ਲਾਉਣ ਲਈ ਚੂਨੇ ਦਾ ਮਿਕਸਰ ਬਣਾਉਂਦੇ ਸੀਗੇ, ਗੁੜ ਪਾਉਣਾ, ਮਾਹਾਂ ਦੀ ਦਾਲ ਪਾਉਣੀ।
ਅੱਛਾ, ਉਹ ਠੀਕ ਆ, ਜੋ ਸਾਰੇ ਜੋ ਮਟੀਰੀਅਲ ਪੈਂਦਾ ਸੀ ਜੋ ਸਾਰਾ ਹਨਾ, ਅੱਛਾ, ਇੱਟਾਂ ਕੋਈ ਸੀਮੈਂਟ ਵਗੈਰਾ ਨਹੀਂ ਹੈਗਾ ਇਹ?
ਸੀਮੈਂਟ ਨਹੀਂ ਲੱਗ ਰਿਹਾ ਉਰੇ। ਉਸੇ ਤਰ੍ਹਾਂ ਬਣਾ ਰਹੇ ਨੇ ਸਾਰਾ। ਸੀਮੈਂਟ ਵਗੈਰਾ ਨਹੀਂ ਵੀਰ ਜੀ ਲਾਉਣਾ ਇਹਨਾਂ ਨੇ।
ਅੱਛਾ, ਸੀਮੈਂਟ ਨਹੀਂ ਹੈ, ਇਹਨਾਂ ਦਾ ਆਪ ਦਾ ਮਟੀਰੀਅਲ ਹੈ ਜੋ ਮਤਲਬ ਪਹਿਲਾਂ ਤਿਆਰ ਕੀਤਾ ਹੋਇਆ ਸੀਗਾ।
ਹਾਂ, ਜਿਵੇਂ ਉਹ ਬਣਾਇਆ ਹੋਇਆ, ਉਹ ਦੇਖੋ ਸਾਰਾ।
ਉਹ ਗੁੜ ਆ ਗਿਆ ਜਿਵੇਂ ਹਨਾ, ਤੇ ਕੋਈ
ਗੁੜ ਆ ਗਿਆ, ਗੂੰਦ ਆ ਗਈ, ਜੋ ਛੋਲੇ ਮਾਂਹ ਛੋਲਿਆਂ ਦਾ ਉਹ ਆ ਗਿਆ,
ਲਾਈਮ ਕੁਛ ਪਤਾ ਨਹੀਂ ਆਇਆ ਨਾ ਸਾਰਾ ਸਿਸਟਮ।
ਸਾਰਾ ਕੁਝ ਉਹੀ ਪਾਉਣਾ ਇਹਨਾਂ ਨੇ।
ਇਹ ਵਧੀਆ, ਮਤਲਬ ਇਹ ਚੀਜ਼ ਨਾਲ ਐ ਨਹੀਂ ਹੋਊਗਾ ਜਿਵੇਂ ਆਪਣੇ ਘਰ ਖਰਨ ਲੱਗ ਜਾਂਦੇ ਨਾ ਵੀ ਉਹ ਚੀਜ਼ ਖਰਦੀ ਨਹੀਂ ਹੈ ਨਾ।
ਆ ਦੇਖੋ ਹੁਣ ਨਵੀਆਂ ਇੱਟਾਂ ਬਣਵਾਈਆਂ ਇੱਟਾਂ ਇਹਨਾਂ ਨੇ ਨਵੀਆਂ ਬਣਵਾਈਆਂ ਨੇ।
ਤੇ ਬਾਕੀ ਵੀ ਤੁਸੀਂ ਇਹ ਦੇਖ ਸਕਦੇ ਹੋ ਇੱਟਾਂ। ਅੱਛਾ ਜੀ।
ਆਹ ਨਵੀਆਂ ਇੱਟਾਂ ਬਣਵਾਈਆਂ ਹੋਈਆਂ।
ਇਹ ਨਵੀਆਂ ਇੱਟਾਂ ਨੇ ਤੇ ਬਾਕੀ ਤੁਹਾਨੂੰ ਆਪਾਂ ਪੁਰਾਣੀਆਂ ਇੱਟਾਂ ਵੀ ਦਿਖਾ ਦਿੰਨੇ ਆ।
ਬਣਵਾਈਆਂ ਸੇਮ
ਆਹ ਪੁਰਾਣੀਆਂ ਇੱਟਾਂ ਜੋ ਇੱਥੋਂ ਮਤਲਬ ਕੋਈ ਬਿਲਡਿੰਗ ਜਾਂ ਕੋਈ ਢਾਹ ਦਿੰਦੇ ਪਿੰਡ ਚੋਂ ਜਾਂ ਕਿਵੇਂ ਕਹਿ ਸਕਦੇ, ਇੱਥੇ ਵਾਧੂ ਪੁਰਾਣੀਆਂ ਬਿਲਡਿੰਗਾਂ ਤੇ ਉੱਥੋਂ ਇੱਟਾਂ ਇਹਨਾਂ ਨੇ ਖਰੀਦੀਆਂ ਲਾਉਣ ਵਾਸਤੇ। ਤੇ ਚਲੋ ਵਧੀਆ ਗੱਲ ਆ ਇਹ।
ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇਖਣ ਤੋਂ ਬਾਅਦ ਹੁਣ ਇੱਥੋਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਧੰਨਵਾਦ ਬਾਈ ਦਾ ਜਾਣਕਾਰੀ ਦੇਣ ਵਾਸਤੇ ਤੇ ਚਾਹ ਪਾਣੀ ਵਾਸਤੇ ਬਈ ਧੰਨਵਾਦ, ਬਹੁਤ ਸਾਰਾ ਪਿਆਰ ਤੇ ਸਬੱਬ ਅੱਜ ਸੀਗਾ ਇੱਧਰ।
ਸਹੀ ਗੱਲ।
ਤੇ ਕੋਈ ਨਾ।
ਮਿਲ ਗਏ ਆਪਾਂ। ਜਿਵੇਂ ਹੁਣ
ਸਹੀ ਗੱਲ ਆ।
ਬਾਕੀ ਐ ਹੁੰਦਾ ਵੀਰੇ, ਬੰਦੇ ਨੂੰ ਬੰਦੇ ਦੀ ਉਹ ਪੈਂਦੀ ਆ।
ਸਹੀ ਗੱਲ ਆ। ਬਾਕੀ ਜੇ ਆਪਣੇ ਏਰੀਏ 'ਚ ਆਏ ਤਾਂ ਜ਼ਰੂਰ ਬਈ ਮਿਲ ਕੇ ਜਾਇਓ, ਠੀਕ ਹੈ?
ਆਵਾਂਗੇ।
ਧੰਨਵਾਦ, ਬਹੁਤ ਵਧੀਆ ਲੱਗਿਆ ਮਿਲ ਕੇ ਬਈ। ਠੀਕ ਹੈ ਜੀ।
ਚੰਗਾ ਵੀਰੇ।
ਓਕੇ। ਤੇ ਬਾਕੀ ਨਾਮ ਬਈ ਸਾਡੇ ਤਿੰਨਾਂ ਦੇ ਸੇਮ ਆ, ਗੁਰਵਿੰਦਰ, ਗੁਰਵਿੰਦਰ ਤੇ ਗੁਰਵਿੰਦਰ।
ਰਾਸ਼ੀ
ਰਾਸ਼ੀਆਂ ਸਾਡੀਆਂ ਰਲ ਗਈਆਂ ਤੇ ਪਿਆਰ ਵੀ ਪੂਰਾ ਰਲ ਗਿਆ, ਹਨਾ। ਚੱਲੀਏ ਬਈ ਫਿਰ, ਪਾਈਏ ਚਾਲੇ। ਚੰਗਾ ਬਈ ਤੇਗਵੀਰ ਸਿੰਘ, ਬਾਏ ਬਾਏ। ਸ਼ਰਮਾਉਣਾ ਕਾਹਤੋਂ, ਪਾਸੇ ਆ ਕੇ ਖੜ ਗਿਆ ਯਾਰ ਤੂੰ, ਹੈਂ। ਗੁਰਦੁਆਰਾ ਫਤਿਹਗੜ੍ਹ ਸਾਹਿਬ। ਜੋੜੇ ਕਰਾ ਕੇ ਜਮ੍ਹਾਂ, ਇਸ ਤੋਂ ਬਾਅਦ ਚੱਲਦੇ ਮੱਥਾ ਟੇਕਣ। ਪਹੁੰਚ ਗਏ ਗੁਰਦੁਆਰਾ ਸਾਹਿਬ। ਇਸ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ 7 ਤੇ 9 ਸਾਲ ਦੀ ਉਮਰ ਦੇ ਵਿੱਚ ਨੀਹਾਂ 'ਚ ਚਿਣਵਾ ਦਿੱਤਾ ਗਿਆ ਸੀਗਾ ਸੂਬਾ ਸਰਹੰਦ ਵੱਲੋਂ। ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਤੇ ਅੰਦਰ ਭੋਰਾ ਸਾਹਿਬ ਬਣਿਆ ਹੋਇਆ ਤੇ ਰਿਕੁਐਸਟ ਕਰਾਂਗੇ ਜੇ ਦੇਖਣ ਦਿੱਤਾ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਦੇਖਦੇ ਹਾਂ, ਕਰਦੇ ਹਾਂ ਦਰਸ਼ਨ।
ਜਿਹ ਨਰ ਕੋ ਬਾਣੀ ਸਤ ਬਾਣੀ।
ਜਿਸ ਜਗ੍ਹਾ ਤੇ ਪਾਲਕੀ ਸਾਹਿਬ ਸੁਸ਼ੋਭਿਤ ਆ, ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਪੁਰਾਣੀਆਂ ਇੱਟਾਂ ਅੱਜ ਵੀ ਉਸ ਤਰ੍ਹਾਂ ਦਿਖ ਰਹੀਆਂ ਵਾ, ਬਾਕੀ ਥੋੜ੍ਹੀਆਂ ਜਿਹੀਆਂ ਵਾ, ਬਾਕੀ ਤੇ ਰੰਗ ਕਰ ਦਿੱਤਾ ਗਿਆ। ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਤੁਸੀਂ ਦੇਖ ਸਕਦੇ ਹੋ। ਸਤਿਨਾਮ ਸ੍ਰੀ ਵਾਹਿਗੁਰੂ। ਕੁਰਬਾਨੀ ਦੇਖ ਕੇ ਸਿਰ ਝੁਕਦਾ ਉਹਨਾਂ, ਮਤਲਬ ਨਿੱਕੇ ਨਿੱਕੇ ਬੱਚਿਆਂ ਤੇ ਏਡੇ ਏਡੇ ਜ਼ੁਲਮ ਕੀਤੇ ਉਹਨਾਂ। ਗੁਰਦੁਆਰਾ ਸ਼ਹੀਦਗੰਜ ਸਾਹਿਬ। ਗੁਰਦੁਆਰਾ ਠੰਡਾ ਬੁਰਜ ਸਾਹਿਬ, ਇਸ ਜਗ੍ਹਾ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਨ ਤੋਂ ਪਹਿਲਾਂ ਰੱਖਿਆ ਗਿਆ। ਇਹ ਜਗ੍ਹਾ ਇੰਨੀ ਕੁ ਜ਼ਿਆਦਾ ਠੰਡ ਸੀਗੀ, ਮਤਲਬ ਅੱਜ ਵੀ ਇੱਥੇ ਮਤਲਬ ਪੈਰ ਰੱਖਦੇ ਇੰਨੇ ਠੰਡਾ ਲੱਗਦਾ ਆਪਾਂ ਨੂੰ, ਤੇ ਤੁਸੀਂ ਸੋਚ ਸਕਦੇ ਹੋ ਬੱਚਿਆਂ ਨੂੰ ਇੰਨਾ ਤੜਫਾਇਆ ਗਿਆ, ਪਰ ਫਿਰ ਵੀ ਉਹਨਾਂ ਨੇ ਆਪਣੇ ਧਰਮ ਤੋਂ ਜਮਾਂ ਮਤਲਬ ਪਾਸੇ ਡੋਲੇ ਨਹੀਂ ਗੇ। ਤੇ ਆਪਾਂ ਨੂੰ ਵੀ ਇਸੇ ਤਰ੍ਹਾਂ ਆਪਣੇ ਧਰਮ ਤੇ ਰਹਿਣਾ ਚਾਹੀਦਾ, ਪਾਲਣ ਕਰਨਾ ਚਾਹੀਦਾ, ਵੀ ਸਿੱਖੀ ਸਰੂਪ ਦੇ ਵਿੱਚ ਆਓ, ਵਧੀਆ ਮਤਲਬ ਆਪਣੇ ਧਰਮ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਲੰਗਰ ਪ੍ਰਸ਼ਾਦਾ ਛਕ ਕੇ। ਬਾਕੀ ਜੇ ਇਤਿਹਾਸ ਦੱਸਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਅੱਗੇ ਤੋਂ ਸ਼ੁੱਧ ਦੱਸਣ ਦੀ ਕੋਸ਼ਿਸ਼ ਕਰਾਂਗੇ। ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਇਸ ਜਗ੍ਹਾ ਤੇ ਸਾਹਿਬਜ਼ਾਦਿਆਂ ਦਾ ਸਸਕਾਰ ਕਰਨ ਵਾਸਤੇ ਜਗ੍ਹਾ ਲਈ ਸੀਗੀ ਮੋਹਰਾਂ ਚਿਣ ਕੇ ਦੀਵਾਨ ਟੋਡਰ ਮੱਲ ਜੀ ਨੇ ਸੂਬਾ ਸਰਹੰਦ ਤੋਂ। ਵੀ ਇੰਨੀ ਮਹਿੰਗੀ ਜਗ੍ਹਾ ਸੀ, ਕਹਿ ਸਕਦੇ ਵੀ ਸਭ ਤੋਂ ਮਹਿੰਗੀ ਦੁਨੀਆ ਦੀ ਹੁਣ ਤੀਕਰ ਦੀ ਜਗ੍ਹਾ ਇਹ ਹੈ ਜਿੱਥੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ ਸੀਗਾ। ਸਿਰ ਝੁਕਦਾ ਇਸ ਜਗ੍ਹਾ ਅੱਗੇ ਵੀ ਲੂੰ ਕੰਡਾ ਖੜ੍ਹਾ ਹੋ ਜਾਂਦਾ, ਮਤਲਬ ਕਹਿ ਸਕਦੇ ਹਾਂ ਵੀ ਸੋਚ ਕੇ ਵੀ ਹੈਰਾਨੀ ਹੁੰਦੀ ਆ ਵੀ ਇੰਨੇ ਛੋਟੇ ਛੋਟੇ ਬੱਚਿਆਂ ਤੇ ਜ਼ੁਲਮ ਕੀਤਾ ਉਹਨਾਂ ਨੇ। ਰੁਕੇ ਸੀਗੇ ਬਈ ਭੂਰੇ ਦੇ ਢਾਬੇ ਤੇ, ਚਾਹ ਪਾਣੀ ਪੀਂਦੇ ਆ ਤੇ ਇੱਧਰ ਬਾਈ ਹੁਣੀ ਆਏ ਸੀਗੇ। ਕੀ ਹਾਲ ਚਾਲ ਨੇ ਬਾਈ? ਬਾਈ ਹੈਗਾ ਬਾਈ ਦਾ ਦੋਸਤ।
ਠੀਕ ਆ ਜੀ।
ਹੋਰ ਬਾਈ ਵਧੀਆ, ਚੜ੍ਹਦੀ ਕਲਾ? ਤੇ ਇੱਧਰ ਬਾਈ ਗੈਰੀ, ਕਿਵੇਂ ਹੋ ਬਾਈ, ਠੀਕ ਠਾਕ?
ਆਪਣਾ ਬਾਈ ਠੀਕ ਹੀ ਹੁੰਦਾ ਤੈਨੂੰ ਪਤਾ।
ਕੀ ਹਾਲ ਚਾਲ ਨੇ ਬਾਈ? ਵਧੀਆ, ਚੜ੍ਹਦੀ ਕਲਾ। ਤੇ ਚਾਹ ਪਾਣੀ ਪੀ ਕੇ ਬਈ ਚੱਲਦੇ ਆ ਅੱਗੇ। ਕਿੰਨਾ ਸਫ਼ਰ ਰਹਿ ਗਿਆ? ਉਹ 20 ਕਿਲੋਮੀਟਰ ਆਪਣਾ ਹੋਰ? 20 ਕੁ ਰਹਿ ਗਿਆ ਆਪਣਾ ਸਫ਼ਰ ਤੇ ਚੱਲਦੇ ਆ, ਦੇਖਦੇ ਆ ਗੁਰਦੁਆਰਾ ਅੰਬ ਸਾਹਿਬ ਜਾ ਕੇ ਕਮਰੇ ਦਾ ਹੁੰਦਾ ਅਰੇਂਜਮੈਂਟ ਤੇ ਜਾਂ ਫਿਰ ਟੈਂਟ ਗੱਡ ਦਿਆਂਗੇ ਜਿੱਥੇ ਵੀ ਹੋਇਆ। ਤੇ ਮਿਲਦੇ ਆ ਫਿਰ ਉੱਥੇ ਚੱਲ ਕੇ, ਦੇਖਦੇ ਆ ਰੰਗ ਢੰਗ ਚੰਡੀਗੜ੍ਹ ਦੇ ਅੱਜ। ਚਾਹ ਚੂਹ ਪੀਣ ਤੋਂ ਬਾਅਦ ਵੀ ਆਪਾਂ ਆਸੇ-ਪਾਸੇ ਵਿਰਾਸਤੀ ਚੀਜ਼ਾਂ ਦੇਖਣ ਲੱਗ ਗਏ। ਮੰਜਾ ਹੋ ਗਿਆ ਜਿਵੇਂ ਆਹ, ਜਿਵੇਂ ਰੇਲ ਦਾ ਲੱਗਦਾ ਮੈਨੂੰ ਪੁਰਾਣਾ, ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ। ਲਾਲਟੈਨ ਟੰਗੀ ਹੋਈ ਆ। ਬੁਲਟ ਆ ਗਿਆ ਪੁੱਠੇ ਗੇਅਰਾਂ ਵਾਲਾ। ਫਿਰ ਟਰੈਕਟਰ, ਇਹ ਵੀ ਇੱਧਰ ਪੁਰਾਣਾ ਟਰੈਕਟਰ ਆ ਗਿਆ। ਸਾਈਕਲ ਆ ਗਿਆ, ਇਹ ਲਿਜਾਣਾ ਜੀ ਆਪਾਂ ਟੂਰ ਤੇ, ਅਗਲੇ ਟੂਰ ਤੇ ਲੈ ਕੇ ਜਾਵਾਂਗੇ ਬਈ। ਦੂਜਾ ਮੋਟਰਸਾਈਕਲ। ਯਾਰਾਂ ਨਾਲ ਬਹਾਰਾਂ ਜਿੰਦਾਬਾਦ ਰਹਿਣ ਵੱਲੋਂ ਯਾਰੀਆਂ। ਇੱਧਰ ਹੈਲੀਕਾਪਟਰ। ਹੈਲੋ ਮਾਨੋ ਭੱਜ ਗਈ। ਗੱਡਾ ਵੀ ਖੜ੍ਹਾ ਸੀਗਾ ਤੇ ਪਰ ਤੋੜ ਤਾੜ ਦਿੱਤਾ। ਇੱਕ ਪੁਰਾਣਾ ਟਰੈਕਟਰ ਇੱਧਰ ਖੜ੍ਹਾ। ਆਹ ਆ ਗਿਆ ਬਈ ਇੱਧਰ। ਸਾਰੀਆਂ ਵਿਰਾਸਤੀ ਚੀਜ਼ਾਂ ਸਾਂਭ ਸੂੰਭ ਕੇ ਰੱਖੀਆਂ ਹੋਈਆਂ। ਇੱਧਰ ਭਾਂਡੇ ਭੁੰਡੇ ਆ ਗਏ, ਤੰਦੂਰ ਤੇ ਹੋਰ। ਸਾਹਮਣੇ ਚੰਡੀਗੜ੍ਹ ਦਾ ਨਕਸ਼ਾ।
ਇੱਧਰ ਊੜਾ ਆੜਾ। ਭੂਰੇ ਢਾਬੇ ਤੇ ਅੰਕਲ ਜੀ ਮਿਲੇ ਸੀਗੇ ਤੇ ਗੱਲਾਂ ਬਾਤਾਂ ਮਾਰ ਕੇ ਵਧੀਆ ਲੱਗਿਆ। ਹਾਂਜੀ ਅੰਕਲ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਕੀ ਨਾਮ ਜੀ ਤੁਹਾਡਾ?
ਸ਼ੇਰ ਸਿੰਘ ਆ ਜੀ।
ਸ਼ੇਰ ਸਿੰਘ ਜੀ, ਨਾਮ ਬੜਾ ਸੋਹਣਾ। ਹੋਰ ਚੜ੍ਹਦੀ ਕਲਾ ਪਰਿਵਾਰ ਜੀ?
ਐਨ ਚੜ੍ਹਦੀ ਕਲਾ ਪਰਿਵਾਰ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦਾ। ਬਹੁਤ ਵਧੀਆ ਸੁਭਾਅ ਲੱਗਿਆ ਤੁਹਾਡਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਚਲੋ,
ਹੋਰ ਸੁਣਾਓ ਜੀ, ਹੋਰ ਸੁਣਾਓ, ਵਧੀਆ?
ਬਹੁਤ ਵਧੀਆ ਜੀ, ਕਿਰਪਾ।
ਠੀਕ ਆ। ਇੱਥੇ ਨੇੜੇ ਹੀ ਆ ਪਿੰਡ ਤੁਹਾਡਾ?
ਹਾਂਜੀ।
ਕਿਹੜਾ ਪਿੰਡ ਆ?
ਆਪਣਾ ਮਹਿਮਦਪੁਰ ਪਿੰਡ ਆ ਜੀ।
ਮਹਿਮਦਪੁਰ ਇੱਧਰ ਲੈ ਜਾਂਦਾ, ਇੱਧਰ ਪਿੱਛੇ? ਠੀਕ ਆ।
ਜਿੱਥੇ ਆਪਣੇ ਕਲਾਕਾਰ ਨਹੀਂ ਆ ਸਤਵਿੰਦਰ ਬੁੱਗਾ ਜੀ।
ਠੀਕ। ਅੱਛਾ।
ਉਹਦੇ ਨਾਲ ਦਾ ਪਿੰਡ ਆਪਣਾ।
ਠੀਕ ਆ ਜੀ, ਠੀਕ ਆ। ਤੇ ਚੰਡੀਗੜ੍ਹ ਇੱਥੋਂ ਕਿੰਨਾ, 20 ਕੁ ਰਹਿ ਗਿਆ ਹੋਰ?
ਅੱਛਾ, 20 ਕੁ ਰਹਿ ਗਿਆ।
ਠੀਕ ਆ ਜੀ।
20 ਨਹੀਂ, 25 ਹੋਊਗਾ ਬਸ।
ਅੱਛਾ, ਬਸ ਚੱਲਦੇ ਹਨੇਰੇ ਤੋਂ ਪਹਿਲਾਂ ਪਹਿਲਾਂ ਪਹੁੰਚਦੇ ਆ। ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ।
ਇਹਦੇ ਢਾਬੇ ਤੋਂ ਆਪਾਂ ਚਾਹ ਪਾਣੀ ਪੀ ਕੇ ਚੱਲੇ ਸੀਗੇ ਤੇ ਬਾਈ ਮਿਲੇ ਯੰਮੀ ਕੈਫੇ ਵਾਲੇ। ਕੀ ਹਾਲ ਚਾਲ ਨੇ ਬਾਈ, ਠੀਕ ਹੋ? ਵਧੀਆ। ਤੇ ਬਾਈ ਹੁਣਾਂ ਨੇ ਚਾਹ ਤੇ ਆ ਆਫਰ ਕੀਤੇ ਤੇ ਨਵਾਂ ਖੋਲਿਆ ਬਾਈ ਹੁਣਾਂ ਨੇ ਕੈਫੇ। ਵਧਾਈਆਂ ਬਾਈ ਤੁਹਾਨੂੰ, ਵਧਾਈਆਂ ਬਾਈ ਤੁਹਾਨੂੰ।
ਤੁਹਾਨੂੰ ਵੀਰੇ ਬਹੁਤ ਬਹੁਤ।
ਤੇ ਕਿੱਥੇ ਜੇ ਕੈਫੇ ਬਾਈ, ਲੋਕੇਸ਼ਨ?
ਇਹ ਚੁੰਨੀ ਕਲਾਂ ਜੀ, ਸਰਹੰਦ ਤੋਂ ਚੰਡੀਗੜ੍ਹ ਰੋਡ ਤੇ।
ਠੀਕ ਆ ਬਾਈ।
ਹਾਂਜੀ।
ਤੇ ਫਤਿਹਗੜ੍ਹ ਸਾਹਿਬ ਨਾ?
ਫਤਿਹਗੜ੍ਹ ਸਾਹਿਬ।
ਹਾਂ, ਚਲੋ ਵਧੀਆ ਵਧੀਆ, ਚੰਗਾ ਰਿਸਪੌਂਸ ਆ ਬਾਈ, ਵਧੀਆ।
ਹਾਂਜੀ ਹਾਂਜੀ।
ਚਲੋ ਵਧੀਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਹੋਰ ਬਾਈ ਠੀਕ ਠਾਕ? ਵਧੀਆ ਵਧੀਆ। ਤੇ ਚਲੋ ਵਧੀਆ, ਫਿਰ ਛਕਦੇ ਆ ਚਾਹ। ਧੰਨਵਾਦ ਤੁਹਾਡਾ ਬਾਈ ਬਹੁਤ ਬਹੁਤ। ਪਹੁੰਚ ਗਏ ਮੋਹਾਲੀ ਗੁਰਦੁਆਰਾ ਅੰਬ ਸਾਹਿਬ, ਨਿਸ਼ਾਨ ਝੂਲਦੇ ਹੋਏ। ਤੇ ਆਹ ਸਾਈਕਲ ਵਾਸਤੇ ਟਰੈਕ ਬਣਿਆ ਹੋਇਆ। ਚੱਲਦੇ ਆ ਗੁਰਦੁਆਰਾ ਸਾਹਿਬ ਦਾ ਗੇਟ ਦੇਖਦੇ ਮੇਨ ਕਿੱਧਰਲੀ ਸਾਈਡ ਆ, ਤੇ ਜਾ ਕੇ ਕਰਦੇ ਆ ਕਮਰੇ ਦਾ ਪਤਾ ਕਿੱਦਾਂ ਮਿਲਦਾ। ਸਮਾਂ ਇਸ ਟਾਈਮ ਹੋ ਗਿਆ 9 ਵਜੇ ਦਾ ਤੇ ਆਪਾਂ ਹਾਲ 'ਚ ਆ ਗਏ ਸੀਗੇ। ਪਹਿਲਾਂ ਨੀਚੇ ਹਾਲ ਸੀਗਾ, ਉਹ ਫੁੱਲ ਹੋ ਗਿਆ ਤੇ ਫਿਰ ਆਪਾਂ ਆ ਗਏ ਉੱਪਰ। ਵਧੀਆ, ਚਲੋ ਸ਼ਾਂਤੀ ਇੱਥੇ ਮਿਲ ਗਿਆ ਆਪਾਂ ਨੂੰ। ਤਿੰਨ ਕੁ ਜਣੇ ਆ ਆਪਾਂ, ਚਾਰ ਇੱਥੇ, ਇੱਕ ਬਾਈ ਫੋਨ ਫਾਨ ਚਾਰਜ ਤੇ ਲਾ ਲਏ, ਇੱਕ ਇੱਧਰ ਬਾਈ ਆ, ਪ੍ਰਸ਼ਾਦਾ ਪਾਣੀ ਸਵੇਰ ਵਾਲਾ ਛਕ ਰਹੇ ਆ ਤੇ ਵਧੀਆ ਕੰਮ ਆ। ਤੇ ਬਾਕੀ ਰਾਹ ਦੇ ਵਿੱਚ ਆਪਾਂ ਨੂੰ ਅੱਜ ਲੰਗਰ ਪਾਣੀ ਦਾ ਪ੍ਰਬੰਧ ਹੋਇਆ ਵਧੀਆ। ਚਲੋ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਗਏ, ਉੱਥੇ ਵੀ ਵਧੀਆ ਲੱਗਿਆ। ਤੇ ਜਿਨ੍ਹਾਂ ਬਾਈਆਂ ਨੇ ਆਪਾਂ ਨੂੰ ਅੱਜ ਮਦਦ ਕੀਤੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਆਪਣਾ ਅੱਜ ਸਫ਼ਰ ਰਿਹਾ 112 ਕਿਲੋਮੀਟਰ ਦਾ, ਵਧੀਆ ਰਿਹਾ, ਕੋਈ ਥਕਾਵਟ ਨਹੀਂ, ਕੁਛ ਨਹੀਂ। ਕੱਲ੍ਹ ਨੂੰ ਸਲੀਪਿੰਗ ਬੈਗ ਲੈਣਾ ਇੱਥੋਂ ਤੇ ਅੱਗੇ ਚਾਲੇ ਪਾਵਾਂਗੇ। ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤੇ ਬਣੇ ਰਹੋ ਸਫ਼ਰ ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਨਕੋਰ ਵਲੌਗ ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ।